ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਮੈਂ ਪਿੰਡ ਸੈਦੋਕੇ ਦੇ ਵਿੱਚ ਮੌਜੂਦ ਹਾਂ, ਥਾਣਾ ਨਿਹਾਲ ਸਿੰਘ ਵਾਲਾ ਦਾ ਪਿੰਡ ਸੈਦੋਕੇ। ਅਕਸਰ ਕਿਹਾ ਜਾਂਦਾ ਹੈ ਕਿ ਕਿਸਾਨ ਕਿਸਾਨ ਦਾ ਵੈਰੀ ਬਣ ਜਾਂਦਾ ਹੈ। ਇਹ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਰੰਜਿਸ਼ਾਂ ਨੂੰ ਲੈ ਕੇ ਇੱਕ ਦੂਸਰੇ ਦਾ ਨੁਕਸਾਨ ਕਰ ਦੇਣਾ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ। ਜਿੱਥੇ ਸਮਾਂ ਜਿਹੜਾ ਆ ਰਿਹਾ, ਆਉਣ ਵਾਲੇ ਸਮੇਂ 'ਚ ਸਾਨੂੰ ਇੱਕ ਦੂਜੇ ਦੀ ਬਾਂਹ ਬਣ ਕੇ ਖੜਨ ਦੀ ਲੋੜ ਹੈ। ਪਰ ਅੱਜ ਮੈਂ ਸੈਦੋ ਪਿੰਡ ਦੇ ਵਿੱਚ ਇਸ ਕਰਕੇ ਪਹੁੰਚਿਆ ਕਿ ਇੱਥੇ ਇੱਕ ਗਰੀਬ ਕਿਸਾਨ ਦਾ ਬਹੁਤ ਕਾਫੀ ਨੁਕਸਾਨ ਹੋਇਆ। ਉਹ ਕੀ ਹੋਇਆ ਤੇ ਮਸਲਾ ਕੀ ਹੈ, ਉਹ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਆਜੋ ਬਾਈ ਜੀ, ਕੀ ਨਾਮ ਹੈ ਤੁਹਾਡਾ?
ਬੰਤ ਸਿੰਘ ਹੈ ਜੀ।
ਬੰਤ ਸਿੰਘ।
ਹਾਂਜੀ।
ਸੈਦੋਕੇ ਦੇ ਰਹਿਣ ਵਾਲੇ ਆ?
ਹਾਂਜੀ, ਸੈਦੋਕੇ ਦੇ ਰਹਿਣ ਵਾਲੇ।
ਤੇ ਤੁਸੀਂ ਜਿਹੜਾ ਕੀ ਕੰਮ ਕਰਦੇ ਹੋ? ਖੇਤੀਬਾੜੀ?
ਹਾਂ, ਆਹੀ ਕਰਦੇ ਹਾਂ, ਸਬਜ਼ੀ ਦਾ ਕੰਮ ਕਰਦੇ ਹਾਂ।
ਸਬਜ਼ੀ ਦਾ ਕੰਮ ਕਰਦੇ?
ਸਬਜ਼ੀ ਦਾ ਕੰਮ।
ਠੇਕੇ ਤੇ ਜ਼ਮੀਨ ਲੈ ਕੇ?
ਹਾਂ, ਠੇਕੇ ਤੇ ਹੈ ਜੀ।
ਅੱਛਾ। ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਵੀ ਠੇਕੇ ਕਿੰਨੀ, ਕਿਸ ਹਿਸਾਬ ਨੂੰ ਲਈ ਹੈ ਜ਼ਮੀਨ?
ਇਹ 75,000 ਨੂੰ ਲਈ ਹੈ।
75,000 ਨੂੰ ਕਿੱਲੇ ਦੇ ਹਿਸਾਬ ਨਾਲ ਠੇਕੇ ਤੇ ਜ਼ਮੀਨ।
ਠੇਕੇ ਤੇ।
ਅੱਛਾ, ਹੁਣ ਤੁਸੀਂ ਜਿਹੜਾ ਕਿਹਾ ਮੇਰੇ ਨਾਲ ਜਦੋਂ ਸੰਪਰਕ ਕੀਤਾ ਵੀ ਮੇਰੇ ਨਾਲ ਧੱਕਾ ਹੋਇਆ ਜਾਂ ਮੇਰਾ ਨੁਕਸਾਨ, ਕੀ ਕੀ ਗੱਲ ਹੋਈ ਹੈ, ਕਹਾਣੀ ਕੀ ਹੋਈ ਹੈ?
ਕੁਛ ਨਹੀਂ ਜੀ, ਉਹ ਪਾਣੀ ਲਿਆਂਦਾ ਉਹਨਾਂ ਨੇ ਕੱਛੀ ਦਾ ਛੱਡ ਕੇ, ਪਹਿਲਾਂ ਵੀ ਉਹਨਾਂ ਨੇ ਤੋੜਿਆ ਸੀਗਾ।
ਕਿਹਨੇ?
ਉਹ ਕੰਤੇ ਨੇ ਪਹਿਲਾਂ।
ਉਹ ਸੈਦੋ ਦੇ ਹੀ ਹੈ?
ਸੈਦੋ ਦਾ ਹੀ ਹੈ ਜੀ।
ਅੱਛਾ।
ਕੰਤੇ ਨੇ ਪਾਣੀ ਤੋੜਤਾ ਪਹਿਲਾਂ, ਉਦੋਂ ਮੈਂ ਬੰਦ ਕਰ ਗਿਆ ਫਿਰ ਤੜਕੇ ਆ ਕੇ।
ਹਾਂ।
ਹੁਣ ਦੁਬਾਰੇ ਫੇਰ ਉਹਨਾਂ ਨੇ ਤੋੜਿਆ ਪਾਣੀ, ਤੋੜ ਕੇ ਤੇ ਮੇਰੀ ਸਬਜ਼ੀ ਸਾਰੀ ਮਾਰਤੀ ਜੀ।
ਅੱਛਾ, ਪਾਣੀ ਨਾਲ?
ਹਾਂ, ਪਾਣੀ ਸਾਰੀ, ਸਾਰੀ ਮਰ ਗਈ ਜੀ ਹੁਣ ਸਬਜ਼ੀ।
ਸਾਰੀ ਸਬਜ਼ੀ ਮਰ ਗਈ?
ਮੂਲੀਆਂ ਮਰ ਮੂਲੀਆਂ ਸੀਗੀਆਂ ਜੀ, ਤੇ ਪਾਲਕ ਸੀਗੀ, ਮੇਥੇ ਸੀਗੇ, ਤੋਰੀਆ ਬੀਜਿਆ ਸੀ, ਸਰ੍ਹੋਂ ਬੀਜੀ ਸੀ, ਗੋਭੀ ਲਾਉਣੀ ਸੀਗੀ ਜੀ, ਗੋਭੀ ਦੀ ਪਨੀਰੀ ਲਿਆਂਦੀ ਪਈ ਹੈ, ਉਹ ਵੱਟਾਂ ਅੱਧੀਆਂ ਪਾਤੀਆਂ, ਅੱਧੀਆਂ ਰਹਿੰਦੀਆਂ ਸੀਗੀਆਂ।
ਕੀ ਕੀ ਸੀਗਾ?
ਪਾਣੀ ਨਾਲ ਭਰ ਗਿਆ, ਹੁਣ ਪਨੀਰੀ ਸਾਰੀ ਖਰਾਬ ਹੋ ਗਈ ਜੀ ਸਾਰੀ।
ਕਿੰਨਾ ਨੁਕਸਾਨ ਹੋ ਗਿਆ? ਕਿੰਨਾ ਵਾਹਣ ਸੀਗਾ ਜਿਹੜਾ?
ਇਹ 1.75 ਕਿੱਲਿਆਂ ਨੂੰ ਆ ਜੀ।
1.75 ਕਿੱਲਿਆਂ ਚ ਸਬਜ਼ੀ ਸਾਰੀ, ਇਹ ਚੀਜ਼, ਸਬਜ਼ੀਆਂ ਜਾਣੀ ਬਿਲਕੁਲ ਖਤਮ ਹੋ ਗਈਆਂ?
ਹਾਂ, ਲਾਈਆਂ। ਖਤਮ ਹੋ ਗਈ ਹੁਣ।
ਆ ਜਿਹੜੀਆਂ ਤਸਵੀਰਾਂ ਹੁਣ ਆਪਣੇ ਹੈ, ਬਿਲਕੁਲ ਖਤਮ ਹੈ।
ਖਤਮ ਹੈ ਜੀ, ਹਾਂ।
ਤੇ ਜਿਹੜੀ ਪਨੀਰੀ ਵੀ ਲਿਆਂਦੀ ਹੈ, ਇਹ ਹੁਣ ਲੱਗ ਨਹੀਂ ਸਕਦੀ। ਆਹ ਪਨੀਰੀ ਇਹੀ ਹੈ ਨਾ?
ਇਹੀ ਹੈ ਪਨੀਰੀ, ਇਹ ਲੱਗ ਨਹੀਂ ਸਕਦੀ ਹੁਣ।
ਅੱਛਾ, ਇਹ ਪਨੀਰੀ ਹੁਣ ਕਿਸੇ ਕੰਮ ਦੀ ਨਹੀਂ ਰਹੀ?
ਇਹ ਕੰਮ ਦੀ ਨਹੀਂ ਰਹਿੰਦੀ ਨਹੀਂ, ਇਹ ਖਤਮ ਆ ਜੀ ਹੁਣ ਪਨੀਰੀ, ਹੁਣ ਲੱਗ ਨਹੀਂ ਸਕਦੀ ਇਹ।
ਅੱਛਾ ਬੰਤ ਸਿੰਘ ਜੀ, ਤੁਸੀਂ ਜਿਹੜਾ ਨਾਮ ਲਿਆ, ਕੀ ਪੂਰਾ ਨਾਮ ਕੀ ਹੈ ਉਹਨਾਂ ਦਾ ਜਿਨ੍ਹਾਂ ਨੇ?
ਕੰਤਾ ਜੀ, ਕੰਤਾ।
ਕੰਤਾ ਕਹਿੰਦੇ ਆ?
ਹਾਂ, ਕੰਤਾ ਕਹਿੰਦੇ ਆ ਜੀ।
ਅੱਛਾ।
ਹਾਂ।
ਤੇ ਇਹ ਜਿਹੜਾ ਉਹ ਕਿਵੇਂ ਲੱਗਦਾ ਤੁਹਾਨੂੰ ਵੀ ਇਹ ਕੀ ਉਹਨਾਂ ਨੇ ਜਾਣਬੁੱਝ ਕੇ ਕੀਤਾ ਹੈ ਜਾਂ?
ਜਾਣ ਬੁੱਝ ਕੇ ਕਰਿਆ ਜੀ, ਪਹਿਲਾਂ ਪਾਣੀ ਤੋੜਿਆ, ਹੁਣ ਦੁਬਾਰੇ ਫੇਰ ਤੋੜਤਾ, ਜਾਣ ਬੁੱਝ ਕੇ ਕਰਿਆ ਹੋਊਗਾ ਇਹ ਕੰਮ।
ਤੁਸੀਂ ਕੋਈ ਪੰਚਾਇਤ ਕੋਲੇ ਨਹੀਂ ਗਏ ਜਾਂ ਕੋਈ?
ਪੰਚਾਇਤ ਕੋਲੇ ਗਏ ਸੀਗੇ, ਪੰਚਾਇਤ ਨੇ ਕੋਲੇ ਸੱਦਿਆ ਸੀਗਾ, ਉਹ ਕਹਿੰਦਾ ਮੈਂ ਤਾਂ ਕੁਛ ਡੱਕਾ ਨਹੀਂ ਦਿੰਦਾ ਕਹਿੰਦਾ।
ਅੱਛਾ।
ਪੰਚਾਇਤ ਕੋਲੇ ਸੱਦਿਆ ਸੀਗਾ, ਘਰੇ ਬੁਲਾਇਆ ਸੀਗਾ।
ਤੁਹਾਡਾ ਅੰਦਾਜ਼ਾ ਲਗਭਗ ਕਿੰਨਾ ਨੁਕਸਾਨ ਹੋ ਗਿਆ?
40-50 ਹਜ਼ਾਰ ਦਾ ਨੁਕਸਾਨ ਹੈ।
40-50 ਹਜ਼ਾਰ ਦਾ ਨੁਕਸਾਨ ਅੱਛਾ, ਹੁਣ ਤੁਸੀਂ ਦੇਖੋ ਮੀਡੀਆ ਦੇ ਸਾਹਮਣੇ, ਮੀਡੀਆ ਤੁਹਾਡੀ ਆਵਾਜ਼ ਅਫਸਰਾਂ ਤੱਕ ਵੀ ਜਾਣੀ ਹੈ, ਸਾਰੇ ਦੇਖ ਰਹੇ ਆ ਨਾ।
ਹਾਂ ਜੀ। ਹਾਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਜੀ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਜਿਹੜਾ ਕੋਈ ਮਿਲੂਗਾ ਉਹ ਆਪਾਂ ਮਨਜ਼ੂਰ ਕਰ ਲਾਂਗੇ, ਹੋਰ ਕੀ ਹੈ।
ਜੀ। ਸੋ ਦਰਸ਼ਕੋ, ਮੇਰੇ ਨਾਲ ਇਸ ਵਕਤ ਪਿੰਡ ਦੇ ਮੋਤਬਾਰ ਵਿਅਕਤੀ ਵੀ ਮੌਜੂਦ ਹੈ, ਕਿਸਾਨ ਆਗੂ ਪਿੰਡ ਦੇ ਬਹਾਦਰ ਸਿੰਘ ਜੀ ਸੈਦੋਕੇ, ਇਹ ਵੀ ਮੌਜੂਦ ਹੈ। ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਤੁਸੀਂ ਕਿਸਾਨ ਆਗੂ ਹੈ, ਕਿਸਾਨਾਂ ਦੇ ਮੁੱਦਿਆਂ ਤੇ ਅਕਸਰ ਤੁਸੀਂ ਬੋਲਦੇ ਆ, ਅੱਗੇ ਬੇਬਾਕ ਤਰੀਕੇ ਦੇ ਨਾਲ ਗੱਲਬਾਤ ਕਰਦੇ ਆ। ਤੁਹਾਡੇ ਪਿੰਡ ਦਾ ਇਹ ਮਸਲਾ, ਤੁਸੀਂ ਜਾਣਦੇ ਹੋ ਬੰਤ ਸਿੰਘ ਨੂੰ?
ਬਸ ਨੂੰ ਜਾਣਦੇ ਆ ਜੀ ਅਸੀਂ। ਕੁਲਵੰਤ ਸਿੰਘ ਨੂੰ ਤੜਕੇ ਸੁਬਾਹ ਗੱਲ ਕੀਤੀ ਸੀ ਨੇਕ ਸਿੰਘ।
ਇਹ ਕੁਲਵੰਤ ਸਿੰਘ ਆ ਉਹਨਾਂ ਦਾ ਨਾਂ ਜਿਨ੍ਹਾਂ ਦੀ?
ਕੁਲਵੰਤ ਸਿੰਘ ਕਾਂਤਾ ਵੀ ਕਹਿੰਦੇ ਆ। ਅਸੀਂ ਤੜਕੇ ਸੱਦਿਆ ਵੀ, ਗੱਲ ਕੀਤੀ ਸੀ ਵੀ ਚੱਲ ਗਰੀਬ ਬੰਦਾ ਨੁਕਸਾਨ ਮਾੜਾ ਮੋਟਾ ਜਿਹੜਾ ਭਰਾਈ ਕਰਕੇ ਆਪਾਂ ਰਾਜੀਨਾਮਾ ਕਰ ਲਓ। ਉਹ ਕਹਿੰਦਾ ਵੀ ਮੈਂ ਨੁਕਸਾਨ ਕੋਈ ਨਹੀਂ ਦੇਣਾ, ਮੈਂ ਕਿਹੜਾ ਜਾਣ ਕੇ ਪਾਣੀ ਤੋੜਿਆ, ਤੇ ਮੈਂ ਪੈਸੇ ਨਹੀਂ ਦੇਣੇ। ਕਹਿੰਦਾ ਤੜਕੇ ਸੱਦੇ ਅਸੀਂ ਸੀਗੇ ਪੰਚਾਇਤ ਤੌਰ ਤੇ ਸੀਗੇ ਪੰਜ ਸੱਤ ਜਾਣੇ। ਉਹਨੇ ਜਵਾਬ ਦਿੱਤਾ, ਕਹਿੰਦਾ ਮੈਂ ਪੈਸੇ ਦੇਣੇ ਨਹੀਂ।
ਤੁਸੀਂ ਨੁਕਸਾਨ ਦੇਖਿਆ?
ਨੁਕਸਾਨ ਦੇਖਿਆ ਸੀ, ਕੱਲ ਹੀ ਦੇਖ ਲਿਆ।
ਜਿਵੇਂ ਇਹਨਾਂ ਨੇ ਕਿਹਾ 40-50 ਹਜ਼ਾਰ ਦਾ ਨੁਕਸਾਨ ਹੋ ਗਿਆ।
ਉਹ ਨੁਕਸਾਨ ਤਾਂ ਹੁਣ ਦੇਖੋ ਜੀ, ਸਬਜ਼ੀ ਮਹਿੰਗੀ ਹੈ ਜੀ ਹੁਣ। ਪਾਲਕ ਆ 30-40 ਰੁਪਏ ਕਿਲੋ, ਪਾਲਕ ਆ, ਮੂਲੀ ਆ 30-40 ਰੁਪਏ ਕਿਲੋ।
ਮਤਲਬ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਜਾਂ
ਗੱਲਾਂ ਜਾਇਜ਼ ਨੇ, ਜਾਇਜ਼ ਨੇ ਗੱਲਾਂ ਤਾਂ ਵੈਸੇ।
ਹਾਂ।
ਆਪਾਂ ਨੇ ਗਰੀਬ ਬੰਦਾ ਕਿਹਾ ਸੀ ਬਹਿ ਕੇ ਨਿਬੇੜ ਲਓ, ਕੀ ਆਪਾਂ ਇਹਨਾਂ ਕੰਮਾਂ 'ਚ ਲੈਣਾ ਸੀ, ਤਾਂ ਇਹੀ ਕਹੇ ਪੰਚਾਇਤ ਦਾ ਇਹ ਕਹਿਣਾ ਹੀ ਹੁੰਦਾ ਵੀ ਬਹਿ ਕੇ ਨਿਬੇੜੋ ਆਪਾਂ ਭਾਈ।
ਹੂੰ ਹੂੰ
ਉਹਨਾਂ ਨੇ ਇਨਕਾਰ ਕਰਤਾ ਤਾਂ ਅਸੀਂ ਉੱਠ ਕੇ ਤੁਰੇ ਵੀ ਅਸੀਂ ਚੱਲ ਕੋਈ ਜਿਵੇਂ ਕਰਦਾ ਆਦਾ।
ਤੁਹਾਡੇ ਕੋਲੇ ਨੰਬਰ ਹੈਗਾ ਉਹਨਾਂ ਦਾ, ਜਿਹੜੇ ਕਿਸੇ ਕੋਲ ਨੰਬਰ ਹੈਗਾ ਉਹਨਾਂ ਦਾ, ਕੁਲਵੰਤ ਸਿੰਘ ਦਾ?
ਨੰਬਰ ਤਾਂ ਹੈ ਨਹੀਂ।
ਚਲੋ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬੰਤ ਸਿੰਘ ਨੇ ਜਿਹੜਾ ਜਦੋਂ ਪੰਚਾਇਤ ਤੌਰ ਤੇ ਸੰਪਰਕ ਕੀਤਾ, ਸਰਪੰਚ ਸਾਹਿਬ ਨਾਲ ਸੰਪਰਕ ਕੀਤਾ ਔਰ ਪੰਚਾਇਤ ਨਾਲ ਸੰਪਰਕ ਕੀਤਾ, ਔਰ ਜਦੋਂ ਪੰਚਾਇਤ ਨੇ ਵੀ, ਮੋਹਤਬਾਰ ਬੰਦਿਆਂ ਨੇ ਵੀ ਗੱਲ ਕੀਤੀ ਤਾਂ ਉਹ ਜਿਹੜੀ ਦੂਸਰੀ ਧਿਰ ਹੈ ਉਹਨਾਂ ਨੇ ਕੋਈ ਰਾਹ ਨਹੀਂ ਦਿੱਤਾ ਮੁਆਵਜ਼ਾ ਦੇਣ ਦੀ ਜੇ ਗੱਲ ਤੇ। ਹਾਲਾਂਕਿ ਤੁਹਾਡੇ ਸਾਹਮਣੇ ਆ ਤਸਵੀਰਾਂ, ਜਿਹੜਾ ਨੁਕਸਾਨ ਜ਼ਰੂਰ ਹੋਇਆ ਬੰਤ ਸਿੰਘ ਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਅਸੀਂ ਸਾਹਮਣੇ ਖੜੇ ਹਾਂ ਔਰ ਤੁਸੀਂ ਵੀ ਇਹ ਦੇਖ ਸਕਦੇ ਹੋ ਤਸਵੀਰਾਂ। ਆ ਪਨੀਰੀ ਹੈ ਇਹਨਾਂ ਦੀ ਜਿਹੜੀ ਖਰਾਬ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਕੋਈ ਇਹ ਬਕਾਇਦਾ ਸ਼ਿਕਾਇਤ ਦਰਜ ਕਰਵਾਈ ਹੈ?
ਹਾਂਜੀ, ਕਰਵਾ ਦਿੱਤਾ।
ਦਰਖਾਸਤ?
ਹਾਂ, ਦਰਖਾਸਤ ਦਿੱਤੀ।
ਸੋ ਪ੍ਰਸ਼ਾਸਨ ਇਹਦੇ ਤੇ ਬੰਤ ਸਿੰਘ ਨੂੰ ਕੀ ਇਨਸਾਫ ਦਿਵਾਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਜਿਹੜਾ ਬੰਤ ਸਿੰਘ ਦੀ ਗੁਹਾਰ ਹੈ ਜਿਹੜੀ, ਉਹ ਤੁਹਾਡੇ ਸਾਹਮਣੇ ਰੱਖੀ ਹੈ ਕਿ ਇਹਨਾਂ ਦਾ ਇੰਨਾ ਨੁਕਸਾਨ ਹੋਇਆ ਹੈ। ਅਸੀਂ ਇਹ ਨਹੀਂ ਕਹਿ ਸਕਦੇ ਉਹਨਾਂ ਨੇ ਜਾਣਬੁੱਝ ਕੇ ਕੀਤਾ ਹੈ ਜਾਂ ਅਣਭੋਲ ਪੁਣੇ ਚ ਹੋਇਆ, ਪਰ ਨੁਕਸਾਨ ਹੋਇਆ ਹੈ। ਔਰ ਜੇ ਸਾਥੋਂ ਕਿਸੇ ਦਾ ਨੁਕਸਾਨ ਹੁੰਦਾ ਹੈ, ਜਾਣੇ ਅਣਜਾਣੇ ਵੀ ਹੁੰਦਾ ਹੈ, ਜਦੋਂ ਅਸੀਂ ਉਹ ਫਿਰ ਦੋਸ਼ੀ ਬਣਦੇ ਆ ਤੇ ਉੱਥੇ ਫਿਰ ਇੱਕ ਗਰੀਬ ਬੰਦੇ ਦੀ ਜਿਹੜੀ ਇੰਨੀ ਫਸਲ ਮਾਰੀ ਗਈ ਹੈ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੀ ਗਲਤੀ ਮੰਨੀਏ, ਗਲਤੀ ਮੰਨਣ ਨਾਲ ਕੋਈ ਨੀਵਾਂ ਨਹੀਂ ਹੁੰਦਾ। ਦੂਜੀ ਧਿਰ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ, ਜੇ ਕੋਈ ਆਪਣੇ, ਜੇ ਤੁਹਾਨੂੰ ਲੱਗਦਾ ਕੋਈ ਬੰਤ ਕਿਸੇ ਗੱਲ 'ਚ ਝੂਠ ਬੋਲ ਰਿਹਾ ਜਾਂ ਕੋਈ ਗਲਤ ਗਲਤ ਕਰ ਰਿਹਾ, ਤਾਂ ਤੁਸੀਂ ਵੀ ਆਪਣਾ ਆ ਕੇ ਪੱਖ ਦੇ ਸਕਦੇ ਹੋ। ਮੇਰਾ ਨੰਬਰ ਹੈ 90565 08110। ਸੋ ਇਸ ਤੇ ਸੰਪਰਕ ਕਰ ਸਕਦੇ ਹੋ, ਆਪਦਾ ਪੱਖ ਦੇ ਸਕਦੇ ਹੋ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬੰਤ ਸਿੰਘ ਦਾ ਜਿਹੜਾ ਸਬਜ਼ੀ ਦਾ ਕੰਮ ਹੈ ਔਰ ਲਗਭਗ 40-50 ਹਜ਼ਾਰ ਦੇ ਕਰੀਬ ਇਹਨਾਂ ਦਾ ਨੁਕਸਾਨ ਹੈ ਜਿਹੜਾ ਸਬਜ਼ੀ ਬਿਲਕੁਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਬਜ਼ੀ ਖਤਮ ਹੋ ਚੁੱਕੀ ਹੈ। ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਰਿਪੋਰਟ।